ਹਾਂਜੀ ਦੋਸਤੋ, ਮੈਂ ਨਾ ਤੁਹਾਨੂੰ ਇੱਕ ਇੰਪੋਰਟੈਂਟ ਮੈਸੇਜ ਦੇਣਾ ਚਾਹੁੰਦਾ ਸੀ, ਜ਼ਰੂਰੀ ਮੈਸੇਜ ਹੈ। ਮੈਸੇਜ ਇਹ ਹੈ ਵੀ ਜਿਹੜੀ ਮੇਰੀ ਨਾ ਫੇਸਬੁੱਕ ਤੇ ਆਈਡੀ ਹੈ, ਉਹ ਹੋ ਚੁੱਕੀ ਹੈ ਹੈਕ ਤੇ ਉਹਦਾ ਐਕਸੈਸ ਮੇਰੇ ਕੋਲ ਨਹੀਂ ਹੈਗਾ ਫੇਸਬੁੱਕ ਆਈਡੀ the. I don't know ਕਿਹਨੇ ਹੈਕ ਕੀਤੀ ਹੈ, ਕੌਣ ਉਹ ਬੰਦਾ ਹੈ ਜਿਹਨੇ ਮੇਰੀ ਆਈਡੀ ਹੈਕ ਕੀਤੀ ਹੈ। ਤੇ ਪਲੀਜ਼ ਜਿਹੜੇ ਵੀ ਮੇਰੇ ਨਾਲ ਉਸ ਫੇਸਬੁੱਕ ਆਈਡੀ ਤੇ ਐਡ ਨੇ, ਮੇਰੇ ਫਰੈਂਡ ਨੇ, ਮੇਰੇ ਰਿਸ਼ਤੇਦਾਰ ਨੇ ਤੇ ਜਿਹੜੇ ਮੈਨੂੰ ਜਾਣਦੇ ਨੇ, ਹੈ ਨਾ, ਤੇ ਉਹ ਆਈਡੀ ਨੂੰ ਪਲੀਜ਼, ਉਹ ਤੋਂ ਮੈਸੇਜ ਆਉਂਦੇ ਨੇ, ਕਿਹਦੇ ਆ ਰਹੇ ਸੀ, ਬਿਟਕੋਇਨ ਦੇ, ਪਤਾ ਨਹੀਂ ਕਿਹਦੇ ਮੈਸੇਜ ਆਉਂਦੇ ਨੇ ਵੀ ਮੈਂ ਦਸ ਹਜ਼ਾਰ ਡਾਲਰ ਜਿੱਤਿਆ ਤੇ ਤੁਸੀਂ ਵੀ ਜੁਆਇਨ ਕਰੋ, ਹੈ ਨਾ। ਤੇ ਉਹ ਹੈਗਾ ਫੇਕ ਮੈਸੇਜ ਹੈ ਤੇ ਉਹ ਮੈਂ ਮੇਰੀ ਆਈਡੀ ਮੇਰੇ ਕੋਲ ਐਕਸੈਸ ਨਹੀਂ ਉਹਦਾ ਹੈਗਾ ਤੇ ਉਹ I don't know ਕੌਣ ਸੈਂਡ ਕਰ ਰਿਹਾ ਮੈਸੇਜ ਤੇ ਕਿਹਦੇ ਕੋਲ ਆਈਡੀ ਚੱਲ ਰਹੀ ਹੈ ਹੁਣ ਇਸ ਟਾਈਮ। ਤੇ ਪਲੀਜ਼ ਉਹ ਤੋਂ ਅਵੇਅਰ ਰਵੋ ਤੇ ਉਹ ਆਈਡੀ ਨੂੰ ਜੇ ਤੁਹਾਨੂੰ ਉਹ ਆਈਡੀ ਤੋਂ ਮੈਸੇਜ ਆਉਂਦਾ ਐਵੇਂ ਦਾ ਵੀ ਬਿਟਕੋਇਨ ਵੀ ਮੈਂ ਇੰਨੇ ਦਸ ਹਜ਼ਾਰ ਡਾਲਰ ਜਿੱਤਿਆ, ਤੇ ਤੁਸੀਂ ਪਲੀਜ਼ ਉਹਨੂੰ ਆਈਡੀ ਨੂੰ ਰਿਪੋਰਟ ਕਰੋ ਤੇ ਉਸ ਆਈਡੀ ਨੂੰ ਆਪਾਂ ਰਿਪੋਰਟ ਕਰਕੇ ਬੰਦ ਕਰਾ ਸਕੀਏ। I don't know ਕੌਣ ਚਲਾ ਰਿਹਾ ਉਹ ਆਈਡੀ ਤੇ ਪਲੀਜ਼ ਮੈਂ ਤਾਂ ਹੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰ ਰਿਹਾ, ਉਹ ਜੇ ਕੋਈ ਮੈਸੇਜ ਆਉਂਦਾ ਉਹ ਮੇਰੇ ਵੱਲੋਂ ਮੈਸੇਜ ਨਹੀਂ ਆ ਰਿਹਾ, ਉਹ ਮੈਸੇਜ ਜਿਹੜਾ ਹੈਗਾ ਉਹ ਪਤਾ ਨਹੀਂ ਕੌਣ ਕਰ ਰਿਹਾ, ਕੌਣ ਨਹੀਂ ਕਰ ਰਿਹਾ, ਤੇ ਤੁਸੀਂ ਉਹਨੂੰ ਇਗਨੋਰ ਕਰ ਦਿਓ ਮੈਸੇਜ ਨੂੰ। ਮੈਨੂੰ ਕਈਆਂ ਦੇ ਮੈਸੇਜ, ਜਿਨ੍ਹਾਂ ਦੇ ਕੋਲ ਮੇਰਾ ਪਰਸਨਲ ਨੰਬਰ ਹੈਗਾ ਨਾ, ਉਹਨਾਂ ਦੇ ਮੈਨੂੰ ਫੋਨ ਵੀ ਆਏ ਸੀ ਵੀ ਇਸ ਤਰ੍ਹਾਂ ਕਰਕੇ ਵੀ ਮੈਸੇਜ ਤੁਸੀਂ ਕੀਤਾ ਸਾਨੂੰ, ਹੈ ਨਾ, ਵੀ ਵੀ ਇਹ ਸੱਚ ਹੈ, ਵੀ ਤੁਸੀਂ ਸੱਚੀ ਜਿੱਤੇ ਹੋ ਦਸ ਹਜ਼ਾਰ ਡਾਲਰ, ਬਟ ਨਹੀਂ, ਇਹ ਝੂਠ ਹੈ ਸਭ ਕੁਛ, ਮੈਂ ਨਹੀਂ ਜਿੱਤਿਆ ਕੁਛ ਵੀ। ਤੇ ਉਹ ਕੋਈ ਕੌਣ ਹੈ ਕੌਣ ਨਹੀਂ ਜਿਹੜਾ ਮੈਸੇਜ ਸੈਂਡ ਕਰ ਰਿਹਾ ਤੁਹਾਨੂੰ, ਤੇ ਪਲੀਜ਼ ਅਵੇਅਰ ਰਵਿਓ ਉਹ ਆਈਡੀ ਤੋਂ ਤੇ ਉਹ ਆਈਡੀ ਨੂੰ ਪਲੀਜ਼ ਤੁਸੀਂ ਰਿਪੋਰਟ ਕਰਕੇ ਨਾ ਉਹ ਆਈਡੀ ਨੂੰ ਬੰਦ ਕਰਾ ਕਰਾ ਦਿਓ। ਤੇ ਮੇਰੀ ਨਵੀਂ ਆਈਡੀ ਜਿਹੜੀ ਫੇਸਬੁੱਕ ਦੀ ਹੈ, ਉਹ ਮੈਂ ਆਪਣੀ ਬਣਾਈ ਹੈ ਨਵੀਂ ਆਈਡੀ, ਤੇ ਉਹ ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ, ਮੈਨੂੰ ਯਾਦ ਨਹੀਂ ਆਈਡੀ ਉਹ ਕੀ ਹੈ। ਤੇ ਉਹ ਆਈਡੀ ਉਹ ਆਈਡੀ ਜਿਹੜੀ ਹੈ ਉਹ ਮੈਂ ਤੁਹਾਨੂੰ ਦੱਸਦਾ, ਮੈਂ ਨਾ ਫੋਟੋ ਖਿੱਚੀ ਹੈ ਦੂਜੇ ਫੋਨ ਦੇ ਵਿੱਚ ਤੇ ਮੈਂ ਤੁਹਾਨੂੰ ਦਿਖਾਨਾ ਜਿਹੜੀ ਮੇਰੀ ਨਵੀਂ ਆਈਡੀ ਹੈ ਨਾ। ਤੇ ਜੇ ਤੁਸੀਂ ਮੈਨੂੰ ਫਰੈਂਡ ਰਿਕੁਐਸਟ ਵੀ ਭੇਜਣੀ ਹੈ ਤੇ ਇਹ ਵਾਲੀ ਆਈਡੀ ਤੋਂ ਭੇਜਿਓ। ਆਹ ਦੇਖੋ ਤੁਸੀਂ, ਆਹ ਫੋਟੋ ਲੱਗੀ ਹੋਈ ਹੈ ਉਹਦੇ ਤੇ, ਤੇ G KHUSH ਗੁਰਾਏ ਦੇ ਨਾਂ ਤੇ ਆਈਡੀ ਹੈ ਆਪਣੀ ਇਹ, ਠੀਕ ਹੈ। ਆਹ ਵਾਲੀ ਫੋਟੋ ਲੱਗੀ ਹੋਈ ਹੈ, ਇਹ ਓਰੀਜਨਲ ਆਈਡੀ ਆਪਣੀ। ਤੇ ਜਿਹੜੀ ਉਹ ਦੂਜੀ ਆਈਡੀ ਆ ਉਹ ਹੁਣ ਆਪਣੇ ਕੋਲ ਨਹੀਂ ਹੈਗੀ, ਤੇ ਉਹਨੂੰ ਪਲੀਜ਼ ਅਨਫਰੈਂਡ ਕਰ ਦਿਓ ਤੇ ਉਹਨੂੰ ਰਿਪੋਰਟ ਕਰ ਦਿਓ ਵੀ ਜੋ ਵੀ ਰਿਪੋਰਟ ਕਰਨੀ ਹੈ ਉਹ 'ਤੇ, ਤੇ ਉਹ ਆਈਡੀ ਬੰਦ ਹੋ ਜੂਗੀ, ਠੀਕ ਹੈ। ਤੇ ਆਹ ਵਾਲੀ ਆਈਡੀ ਆਪਣੀ, ਪਲੀਜ਼ ਆਹ ਫੋਟੋ ਲੱਗੀ ਹੈ ਤੇ ਓਕੇ। ਤੇ ਇਹਦੇ ਨਾਲ ਹੀ ਫਿਰ ਆਪਾਂ ਤੁਹਾਨੂੰ ਤੇ ਆਪਣੀ ਨਵੀਂ ਆਈਡੀ ਐਡ ਕਰ। ਹਾਂਜੀ, ਹੈਲੋ ਜੀ, ਹੈਲੋ ਦੋਸਤੋ, ਕੀ ਹਾਲ ਚਾਲ? ਗੁੱਡ ਆਫਟਰਨੂਨ, ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। Welcome to new blog, ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਗਰਮੀ ਹੋ ਗਈ ਬਹੁਤ ਜ਼ਿਆਦਾ ਤੇ ਆਪਾਂ ਲਾਸਟ ਡਿਲੀਵਰੀ ਸੀ ਤੇ ਕਰਕੇ ਹੁਣ ਚੱਲੇ ਆ ਯਾਰਡ 'ਚ ਵਾਪਸ। ਤੇ ਅੱਜ ਗਰਮੀ ਬਹੁਤ ਜ਼ਿਆਦੀ ਹੈ ਬਾਈ, ਸਵੇਰੇ ਸਵੇਰ ਦੀ ਰਹਿ ਗਈ ਠੰਡ, ਬਾਕੀ ਤਾਂ ਹੁਣ ਗਰਮੀ ਹੀ ਪੈਂਦੀ ਹੈ। ਆ ਹੈਗਾ ਗ੍ਰੀਨਵੇਲ ਕ੍ਰੇਗੀ ਬੰਦਾ, ਮੈਨੂੰ ਲੱਗਦਾ ਹੁਣ ਇੱਧਰ ਗ੍ਰੀਨਵੇਲ ਦਾ ਕੋਈ ਏਰੀਆ ਬਚਣਾ ਨਹੀਂ, ਘਰ ਹੀ ਬਣ ਚੱਲੇ ਨੇ ਸਾਰੇ ਪਾਸੇ ਹੀ। ਹਾਂਜੀ, ਕਰਤਾ ਫਿਨਿਸ਼ ਤੇ ਚੱਲ ਪਿਆ ਘਰ। ਹਵਾ ਚੱਲਦੀ ਵੀ ਹੈ, ਉਂਝ ਮੌਸਮ ਗਰਮੀ ਵਾਲਾ ਹੀ ਹੈ। ਤੇ ਲਓ ਚੱਲ ਪਿਆ ਘਰ ਨੂੰ। ਆਪਾਂ ਜਾਣਾ ਸੀ ਕਾਰ ਅਸੈਸਰੀ ਵਾਲੇ ਵੱਲ। ਕੱਲ ਜੀਪ ਦਾ ਸੋਚਿਆ ਸੀ ਮਾੜਾ ਜਿਹਾ ਕੰਮ ਜਿਹਾ, ਇੱਕ ਦੋ ਚੀਜ਼ਾਂ ਜਿਹੀਆਂ ਕਰਾਉਣ ਵਾਲੀਆਂ ਨੇ ਵੀ ਉਹ ਕਰਾ ਕੇ ਲਿਆਵਾਂਗੇ। ਉਹ ਚੈੱਕ ਕੀਤਾ, ਉਹ ਬੰਦ ਪਿਆ ਹੁਣ। ਤੇ ਹੁਣ ਬਸ ਚੱਲਦੇ ਆਂ ਫਿਰ ਘਰ ਸਿੱਧਾ, ਕਿਉਂਕਿ ਗਰਮੀ ਹੋ ਗਈ ਬਹੁਤ ਜ਼ਿਆਦੀ। ਗੱਡੀ ਵੀ ਐਂ ਤਪੀ ਪਈ ਆ ਅੰਦਰੋਂ, ਸ਼ੀਸ਼ੇ ਬੰਦ ਸੀ ਨਾ ਤੇ ਉਹਦੇ ਕਰਕੇ ਤਪੀ ਪਈ ਹੈ ਗੱਡੀ ਅੰਦਰੋਂ। ਤਿੰਨ ਛੁੱਟੀਆਂ ਸੀ ਲੌਂਗ ਵੀਕਐਂਡ ਕਰਕੇ, ਸੜਕਾਂ ਵੀ ਖਾਲੀ ਪਈਆਂ ਨੇ ਜਮੀ, ਲੋਕੀ ਗਏ ਹੋਏ ਨੇ ਘੁੰਮਣ ਤੇ ਸੰਡੇ ਸ਼ਾਮ ਨੂੰ ਆਣਗੇ। ਕੱਲ ਨੂੰ ਵੀ ਖਾਲੀ ਹੋਣੀਆਂ ਨੇ ਸੜਕਾਂ। ਲੋ ਜੀ, ਆ ਗਏ ਆ ਘਰ ਤੇ ਜਪਜੀ ਦੇਖਦੇ ਆ ਕੀ ਕਰਦਾ। ਮੈਡਮ ਕਿੱਥੇ ਚੱਲੇ ਆ?
ਇਕੱਠੀ।
ਪਰਸ ਪਾ ਕੇ ਰੈਡੀ ਹੋ ਗਿਆ ਸੀ, ਸਕੂਲ ਚੱਲਿਆ?
ਹਾਂ। ਸਕੂਲ ਨਹੀਂ, ਮੈਂ ਆਪ ਵਾਸਤੇ ਤਿਆਰ ਹੁੰਦੀ।
ਹਾਂ,
ਐਸਾ ਲੱਗ ਮੈਨੂੰ ਮੈਨੂੰ ਲੱਗਦਾ ਆਪ ਮੈਨੂੰ ਆ ਕੇ ਗਾ ਕੇ ਘੁੰਮੀ ਕਰਨ ਜਾਂਦੇ।
ਅੱਛਾ,
ਹਮ ਘੁੰਮੀ ਕਰਨੀ, ਮੂਵੀ ਦੇਖ।
ਮੂਵੀ ਦੇਖਣ, ਚਲ ਠੀਕ ਹੈ। ਲਓ ਜੀ, ਆਪਾਂ ਹੁਣ ਹੋ ਗਏ ਆ ਰੈਡੀ ਤੇ ਚੱਲਦੇ ਆ ਜਪਜੀ ਦੀ ਮੰਮਾ ਨੂੰ ਛੱਡਣ। ਮੌਸਮ ਵਧੀਆ ਹੋਇਆ ਹੋਇਆ, ਹਵਾ ਚੱਲਦੀ ਵੀ ਬਟ ਹੈਗਾ ਸਹੀ ਹੈ ਮੌਸਮ।
ਵੀ ਸ਼ਰਾਰਤਾਂ ਬਸ, ਇਹਨੂੰ ਕੋਈ ਕੰਮ ਨਹੀਂ, ਸਾਰਾ ਦਿਨ ਸ਼ਰਾਰਤਾਂ। ਆ ਸੀ ਮੈਂ ਇੱਧਰ ਦੇਖ ਰਿਹਾ ਤੈਨੂੰ, ਲੁਕਦਾ ਸੀ ਨਾ, ਮੈਨੂੰ ਪਤਾ ਸੀ ਤੂੰ ਤੇਰੇ ਸਾਹਮਣੇ ਤਾਂ ਖੜਿਆ ਸੀ ਮੈਂ, ਤੈਨੂੰ ਪਤਾ ਨਹੀਂ ਲੱਗਿਆ ਪਾਪਾ ਸਾਹਮਣੇ ਖੜੇ ਨੇ।
ਨਹੀਂ ਨਹੀਂ ਸੁਣਦਾ, ਪਤਾ ਨਹੀਂ ਲੱਗਾ।
ਅੱਛਾ,
ਓਏ ਮੈਂ ਪਿੱਛੇ ਆਂਦੀ ਏ ਕੀ ਦਾ।
ਜੇ ਇੱਥੇ ਤੱਕ ਵੀਡੀਓ ਦੇਖ ਲਈ ਤਾਂ ਪਲੀਜ਼ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਣੇ ਨਾ ਕੋਈ ਲਾਈਕ ਕਰਦਾ ਨਾ ਕੋਈ ਸਬਸਕ੍ਰਾਈਬ ਕਰਦਾ ਕਿ ਨਹੀਂ, ਉਹ ਘਟ ਗਿਆ ਹੁਣ, ਕੀ ਕਹਿੰਦੇ ਨੇ, ਵਿਊ ਵੀ ਨਹੀਂ ਆਉਂਦੇ ਇੰਨੇ।
ਹਾਂ ਨਹੀਂ
ਤੇ ਪਲੀਜ਼ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਪਾਪਾ
ਵਾਲੀ ਕਾਰ ਹੈ ਨਾ ਜਿਹੜੀ, ਇਹ ਚੱਲ ਗਈ, ਤੁਹਾਨੂੰ ਦਿਖਾਉਣਾ, ਦੋ ਲੱਖ ਸੱਠ ਹਜ਼ਾਰ, ਦੋ ਸੱਠ ਚੱਲ ਗਈ। ਤੇ ਜਿੱਦਣ ਮੈਂ ਲੈ ਕੇ ਆਇਆ ਸੀ ਇਹ ਕਾਰ ਲਈ ਸੀ ਆਪਾਂ, ਸੈਕਿੰਡ ਹੈਂਡ ਹੀ ਲਈ ਸੀ, ਇੱਕ ਸੱਠ ਚੱਲੀ ਸੀ। ਹਾਂ, ਇੱਕ ਸੱਠ ਤੇ ਦੋ ਸੱਠ ਚੱਲ ਗਈ, ਦੇਖ ਲਓ ਕਿੰਨੀ ਚਲਾਤੀ। ਕਿਉਂਕਿ ਕੋਵਿਡ ਦੇ ਟਾਈਮ ਲਈ ਸੀ ਮੈਂ ਗੱਡੀ ਇਹ, ਤੇ ਕੋਵਿਡ ਦੇ ਟਾਈਮ ਲਈ ਸੀ ਤੇ ਉਦੋਂ ਸਾਰੇ ਕੰਮ ਬੰਦ ਹੋ ਗਏ ਸੀ, ਬਸ ਉਬਰ ਈਟ ਇਕੱਲੀ ਚੱਲਦੀ ਸੀ ਉਦੋਂ। ਉਬਰ ਈਟ ਉਦੋਂ ਉਬਰ ਈਟ ਕੀਤੀ ਮੈਂ ਤੇ ਉਸ ਟਾਈਮ ਦੇ ਵਿੱਚ ਦੇਖ ਲਓ ਤੁਸੀਂ ਚਲਾਤੀ। ਹੁਣ ਤਾਂ ਕਿਹੜੀ ਚੱਲਦੀ, ਹੁਣ ਤਾਂ ਬਸ ਇੱਥੋਂ ਜਾਈਦਾ ਯਾਰਡ 'ਚ, ਉੱਥੇ ਪਾਰਕ ਕਰਕੇ ਆਪਣਾ ਟਰੱਕ ਚਲਾਉਣ ਲੱਗ ਜੀਦਾ। ਇੱਧਰ ਆਏ ਸੀ ਹੁਣ ਕੰਮ ਤੇ, ਉਹ ਨਾਲ ਹੀ ਕਹਿੰਦੀ ਉਹ ਦਾਲ ਭੁਜੀਆ ਖਾਣੀ ਹੈ, ਨਮਕੀਨ ਖਾਣੀ ਹੈ। ਇੱਕ ਇੱਥੇ ਵੂਲਵਰਥ 'ਚੋਂ ਮਿਲਦੀ ਹੈ ਬੇਸਣ ਵਾਲੀ। ਤੇ ਪਹਿਲਾਂ ਮੈਨੂੰ ਕਹਿ ਰਹੀ ਸੀ, ਮੈਂ ਜੋਬ ਤੇ ਸੀ, ਮੈਨੂੰ ਕਹਿੰਦੀ ਉਦੋਂ ਪਾਪਾ ਲੈ ਕੇ ਆਏ ਦੋ ਪੈਕਟ ਮੇਰੇ ਵਾਸਤੇ। ਮੈਂ ਫਿਰ ਕਾਹਲੀ ਕਾਹਲੀ ਚ ਆ ਗਿਆ ਘਰੇ। ਹੁਣ ਇੱਥੇ ਸ਼ੋਪਿੰਗ ਸੈਂਟਰ ਦੇ ਕੋਲ ਆਏ ਸੀ ਤੇ ਇਹਦੇ ਪਲਾਜ਼ਾ ਕੋਲ, ਕਹਿੰਦੀ ਹੁਣ ਵੀ ਲੈ ਕੇ ਦਿਓ, ਇਹਨੂੰ ਪਸੰਦ ਹੈ, ਇਹਦੀ ਫੇਵਰੇਟ ਹੈ ਨਾ। ਆ ਹੁਣ ਅੱਗੇ ਭੱਜੀ ਜਾਂਦੀ ਹੈ। ਕਿਹੜੀ ਖਾਣੀ ਹੈ ਪਤਾ ਤੈਨੂੰ? ਕਿਹੜਾ ਪੈਕਟ ਹੈ ਤੇਰਾ? ਅੱਛਾ ਚੱਲ ਫਿਰ। ਸੈਚਰਡੇ ਹੈਗਾ ਅੱਜ ਤੇ ਰਸ਼ ਦੇਖ ਲਓ ਕਿੰਨਾ ਭਰਿਆ ਪਿਆ ਪਲਾਜ਼ਾ। ਆ ਏਸ਼ੀਅਨ ਵਾਲਾ ਸੈਸ਼ਨ ਹੈ ਨਾ, ਇੱਥੇ ਪਈ ਹੁੰਦੀ ਹੈ, ਦੇਖਦੇ ਹਾਂ ਹੈ ਵੀ ਹੈ ਕਿ ਨਹੀਂ, ਕਿਤੇ ਖਤਮ ਨਾ ਹੋ ਗਈ ਹੋਵੇ। ਆ ਲਿਖਿਆ ਹੋਇਆ ਉੱਤੇ ਏਸ਼ੀਅਨ। ਇੱਥੇ ਦੇਖ ਪੁੱਤੂ ਪਿਆ ਕਿ ਨਹੀਂ ਪੈਕਟ, ਕਿਤੇ ਖਤਮ ਨਾ ਹੋ ਗਏ ਹੁਣ। ਆਹ ਪਏ ਨੇ, ਆਹ ਸੀ, ਆਹ ਵਾਲੀ ਹੈ ਦਾਲ ਭੁਜੀਆ, ਉਹ ਬਹੁਤ ਟੇਸਟੀ ਹੈ ਇਹ।
ਸਾਡਾ ਆ
ਆਹ ਵਾਲਾ ਬਿਸਕੁਟ, ਆਹ ਬਿਸਕੁਟ ਕਹਿ ਗਏ ਆਪਣੇ ਨਮਕੀਨ,
ਲਾਲ ਗੁਜਰਾ।
ਹਾਂ ਬਹੁਤ ਟੇਸਟੀ ਹੈ ਇਹ, ਹੈ ਬੇਸਨ ਦੀ ਹੈ ਇਹ, ਨਾ ਜ਼ਿਆਦਾ ਕਰਾਰੀ ਹੈ ਤੇ ਨਾ ਜ਼ਿਆਦਾ ਉਹ, ਬਹੁਤ ਵਧੀਆ ਟੇਸਟ ਹੈ, ਵਰਤ ਕੇ ਦੇਖਿਓ। ਦੋ ਆਹ ਲੈ ਲੈਨੇ ਆ ਤੇ ਆਹ ਸੋ ਆਹ ਦੇਖੋ ਕਾਜੂ ਕਤਲੀ ਵੀ ਹੈਗੀ ਹੈ ਇੱਥੇ। ਤੇ ਆਪਾਂ ਤਾਂ ਆਹ ਦੇ ਸ਼ੌਕੀਨ ਆ ਜ਼ਿਆਦਾ। ਆਹ ਸੋਨ ਪਾਪੜੀ ਦੋ ਪੈਕਟ ਇਹਦੇ ਲੈ ਲੈਨੇ ਆ, ਸੋਨ ਪਾਪੜੀ ਦੇ ਡੱਬੇ, ਇਹ ਵੀ ਬਹੁਤ ਸਵਾਦ ਹੁੰਦੀ ਹੈ ਸੋਨ ਪਾਪੜੀ।
ਇੱਕ ਫੈਂਟਾ ਲੈ ਲੈਨੇ ਆ, ਫੈਂਟਾ ਆਪਣਾ ਖਤਮ ਹੋ ਗਿਆ, ਫੈਂਟਾ ਜ਼ਰੂਰੀ ਹੈ। ਉਧਰਲੇ ਅਗਲੇ ਪਾਸੇ ਹੈ। ਮੈਨੂੰ ਫੈਂਟਾ ਨਹੀਂ ਸੀ ਸਵਾਦ ਲੱਗਦਾ, ਪਰ ਹੁਣ ਨਾ ਦੋ ਆ ਮਹੀਨੇ ਦੋ ਤੋਂ ਬਹੁਤ ਸਵਾਦ ਲੱਗਣ ਲੱਗ ਗਿਆ। ਆ ਪਿਆ ਆ ਲੈ, ਆ ਇੱਕ ਬੋਤਲ ਚੱਕ ਲੈ। ਹਾਂ ਚੱਲ, ਆ ਸਾਰੇ ਇੱਥੇ ਕੋਲਡ ਡਰਿੰਕ ਨੇ, ਜਿਹੜੇ ਮਰਜ਼ੀ ਲੈ ਲਓ, ਸਪਰਾਈਟ, ਫੈਂਟਾ, ਡਿਊ, ਪੈਪਸੀ। ਆ ਪੂਰੇ ਪੈਕ ਵੀ ਮਿਲ ਜਾਂਦੇ ਨੇ, ਜੇ ਪੂਰਾ ਪੈਕ ਲੈਣਾ ਹੋਵੇ ਨਾ, ਇਹ ਵੀ ਮਿਲ ਜਾਂਦੇ ਨੇ। ਕਿ ਮੋਢੇ ਤੇ ਰੱਖ ਕੇ ਤੁਰੀ ਜਾਂਦੀ ਹੈ। ਚਲੋ ਉੱਥੋਂ ਪੇ ਕਰ ਦਈਏ ਤੇ ਚੱਲੀਏ। ਚੱਲ ਇਹਨੂੰ ਹੁਣ ਸਾਰਾ ਆ ਗਿਆ, ਆਪੇ ਪੇ ਕਰ ਲੈਂਦੀ ਹੈ। ਚੱਲ ਲਓ ਜੀ, ਖਾ ਬਸ ਇੱਕ ਵਾਰ ਸਕਿਪ ਕਰ ਦੇ ਇਹਨੂੰ, ਟੱਚ ਨਾ ਕਰ ਦੋ। ਹਾਂ ਚੱਲ
ਮਿਲ
ਆਊਗਾ, ਪਿੱਛੇ ਰੱਖ ਹੱਥ। ਚੱਲ ਘਰ ਸ਼ਾਪਿੰਗ ਹੋ ਗਈ ਤੇ ਐਡੀ ਖਰਾਬ ਹੈ। ਮੈਨੂੰ ਕਹਿੰਦੀ ਮੈਂ ਨਾ ਉਹ ਲਏ ਦੋ ਸੌ ਪੈਪਰੀ ਦੇ ਪੈਕਟ ਤੇ ਇੱਕ ਲਿਆ ਆਪਣਾ ਫੈਂਟਾ, ਤੇ ਮੈਨੂੰ ਕਹਿੰਦੀ ਪਾਪਾ ਤੁਸੀਂ ਆਹ ਕਾਹਤੋਂ ਲਏ ਨੇ, ਇੰਨੇ ਪੈਸੇ ਲਵਾਤੇ। ਤੇ ਮੈਂ ਕਿਹਾ ਤੂੰ ਜਿਹੜੀ ਦਾਲ ਭੁਜੀਆ ਲਈ ਆ ਉਹ ਤੇਰੇ ਤੇ ਨਹੀਂ ਪੈਸੇ ਲੱਗੇ ਹੈ?
ਹਾਂ, ਮੇਰੇ ਪੈਸੇ ਲੱਗੇ।
ਬਹੁਤ ਖਰਾਬ ਹੈ। ਕਹਿੰਦੀ ਤੂੰ ਇਹ ਪਾਪਾ ਤੁਸੀਂ ਇੰਨੇ ਪੈਸੇ ਲਵਾਤੇ, ਆਹ ਕਾਹਤੋਂ ਲਿਆ ਸਮਾਨ? ਤੇ ਦੋ ਤੂੰ ਲੈਣ, ਤੂੰ ਨਾ ਜਾਂਦੀ ਤਾਂ ਪੈਸੇ ਲੱਗਣੇ ਨਹੀਂ ਸੀ ਆਪਣੇ, ਆਪਾਂ ਜਾਣਾ ਹੀ ਨਹੀਂ ਸੀ ਨਾ ਪੈਸੇ ਲੱਗਦੇ, ਹਨਾ?
ਹਾਂ, ਇਹ ਵੀ ਠੀਕ ਹੈ ਸੀ।
ਹਾਂ ਚਲੋ ਚੱਲਦੇ ਆ ਘਰ ਨੂੰ ਫਿਰ।
ਮੋਟਾ ਰੱਬ ਦਾ
ਆਹ ਦੇਖ ਕੀ ਕਰਦਾ ਹੈ, ਪਟਾਕੇ ਮਾਰਦਾ ਜਾਂਦਾ।
ਮੋਟਾ ਰੱਬ ਦਾ ਬਾਬਾ ਸੀ।
ਕੋਈ ਨੀ ਕੋਈ ਨੀ ਪੁੱਤ, ਉਹ ਤਾਂ ਖੇਡਦਾ ਪਿਆ।
ਮੈਂ ਪਾਣੀ ਪੀਂਦੀ ਸੀ।
ਪਾਣੀ ਪੀਂਦਾ ਸੀ।
ਆ ਮੇਰੀ ਬੋਤਲ ਹੈ, ਮੈਂ ਪਾਣੀ ਪੀਂਦਾ ਸੀ।
ਅੱਛਾ ਅੱਛਾ, ਤੇ ਉਹ ਸਿੱਕੇ ਮੇਰੇ ਕਿੱਥੇ ਰੱਖੇ ਨਹੀਂ ਹੁਣ?
ਬਸ।
ਕੋਈ ਨਾ, ਪਰਸ ਚ ਪਾ ਲਏ। ਅੱਛਾ, ਗੁੰਮ ਨਾ ਕਰਦੀ ਹੁਣ, ਕੋਈ ਨੀ ਚੰਗਾ। ਅਜਬ ਜੀ ਲੱਗਾ ਇੱਥੇ ਪਲੇ ਕਰਨ। ਪੁੱਤ ਹੁਣ ਠੰਡ ਵੀ ਹੈ ਹੁਣ ਹਨਾ, ਠੰਡ ਦੇ ਵਿੱਚ ਪਾਣੀ ਵੀ ਠੰਡਾ ਪਿਆ ਹੈ।
ਨਹੀਂ ਪਾਪਾ, ਠੰਡਾ ਨਹੀਂ ਪਾਣੀ,
ਕੱਪੜੇ ਨਾ ਗਿੱਲੇ ਕਰ ਲਈ ਹੁਣ।
ਗਰਮ ਹੈਗਾ ਪਾਣੀ।
ਆਹ ਗਮ ਹੈਗਾ, ਐਵੇਂ ਝੂਠ ਮਾਰੀ ਜਾਂਦਾ।
ਆਹ ਦੇਖੋ ਸਾਗ ਕਿੱਡਾ ਕਿੱਡਾ ਹੋ ਗਿਆ, ਇਹ ਵੀ ਕੱਲ੍ਹ ਤੋੜਾਂਗੇ ਸਾਗ। ਤੇ ਸਟ੍ਰਾਬੇਰੀ ਦੇ ਵੀ ਆ ਫੁੱਲ ਲੱਗ ਗਏ ਨੇ, ਮੇ ਬੀ ਦਸ ਪੰਦਰਾਂ ਦਿਨਾਂ ਤੱਕ ਲੱਗ ਜਾਏਗੀ ਸਟ੍ਰਾਬੇਰੀ। ਤਾਂ ਮਿਰਚ ਆਪਣੀ ਹੋ ਗਈ ਖਰਾਬ, ਕੱਲ੍ਹ ਦੇਖਦੇ ਹਾਂ ਬਣੀ ਜਾ ਕੇ ਨਾ ਨਵੇਂ ਲੈ ਕੇ ਆਉਣਾ ਬੂਟੇ ਮਿਰਚਾਂ ਦੇ। ਤੇ ਚਲੋ ਜਪ ਜੀ, ਆ ਜਾਓ ਹੁਣ ਚੱਲੀਏ। ਤੇ ਆਪਾਂ ਚਲੋ ਜੀ ਇਹਦੇ ਨਾਲ ਹੀ ਬਲੌਗ ਦੀ ਕਰਦੇ ਹਾਂ ਐਂਡਿੰਗ। ਤੇ ਜੇ ਬਲੌਗ ਵਧੀਆ ਲੱਗਾ ਪਲੀਜ਼ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਣੇ ਵਿਊ ਹੀ ਨਹੀਂ ਆਉਂਦੇ ਹੁਣ, ਬਹੁਤ ਘੱਟ ਗਏ ਵਿਊ, ਪਤਾ ਨਹੀਂ ਮੇਰੇ ਵੀਡੀਓ ਸੇਮ ਸੇਮ ਨੇ ਤਾਂ ਕਰਕੇ ਨਹੀਂ ਵਿਊ ਆ ਰਹੇ। ਤੇ ਮੈਂ ਕੋਸ਼ਿਸ਼ ਕਰ ਰਿਹਾ ਵੀ ਹੁਣ ਥੋੜ੍ਹਾ ਜਿਹਾ ਨਾ ਡਿਫਰੈਂਟ ਜੇ ਅੱਡ ਜੇ ਟਾਈਪ ਦਾ ਆਪਾਂ ਬਲੌਗ ਬਣਾਈਏ ਕਰੀਏ। ਤੇ ਚਲੋ ਜੀ ਫਿਰ ਇਹਦੇ ਨਾਲ ਹੀ ਆਪਾਂ ਬਲੌਗ ਕਰਦੇ ਹਾਂ end. Okay bye, good night, sweet dream, ਰੱਬ ਰਾਖਾ।